S S railway station Khanna ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਅਤੇ ਉੱਥੇ ਮੌਕੇ 'ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼ ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ ਅਤੇ ਉਸਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਇਹਨਾਂ ਤੋਂ ਥੋੜ੍ਹੀ ਦੂਰੀ 'ਤੇ ਡੈੱਡ ਬੋਡੀ ਦੀ ਸਾਈਡ 'ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ ਦੋ ਕੁ ਸਾਲ ਦੀ, ਅਤੇ ਅਸੀਂ ਸਾਰੀ ਉਸਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਅਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ KHANNA ਸਿਵਲ ਹਸਪਤਾਲ ਵਿੱਚ ਬਹੱਤਰ ਘੰਟੇ ਲਈ ਰੱਖ ਦਿੱਤਾ ਗਿਆ ਹੈ। ਮਾਮਲਾ ਇਹ ਹੈ ਜੀ, ਸਾਨੂੰ ਇੱਕ S S railway station Khanna ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਅਤੇ ਉੱਥੇ ਮੌਕੇ 'ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼ ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ ਅਤੇ ਉਸਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਉਸਦੇ ਸਾਈਡ 'ਤੇ ਇੱਕ ਲਾਈਨਾਂ ਤੋਂ ਥੋੜ੍ਹੀ ਦੂਰੀ 'ਤੇ ਡੈੱਡ ਬੋਡੀ ਦੀ ਸਾਈਡ 'ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ ਦੋ ਕੁ ਸਾਲ ਦੀ, ਅਤੇ ਅਸੀਂ ਸਾਰੀ ਉਸਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਸਰ, ਕੁਝ ਪਤਾ ਲੱਗਿਆ ਕਿ ਕਿਹੜੀ ਟ੍ਰੇਨ ਨਾਲ ਇਹ ਹਾਦਸਾ ਵਾਪਰਿਆ?
ਹਾਂਜੀ, ਇਹ ਇਹ ਟ੍ਰੇਨ ਜੀ ਇੱਕ ਛਿਆਲੀ ਇਕਿਆਸੀ ਜਨ ਸੇਵਾ ਐਕਸਪ੍ਰੈਸ ਹੈ ਜੀ, ਅਤੇ ਉਸ ਦੇ ਨਾਲ ਉਹਦਾ ਹਾਦਸਾ ਹੋਇਆ।
ਅੱਛਾ। ਕਿੰਨੇ ਕੁ ਵਜੇ ਦਾ ਹਾਦਸਾ ਹੈ ਅੰਦਾ- ਅੰਦਾਜ਼ਾ?
ਕਰੀਬ ਸਾਢੇ ਕੁ ਦਸ ਗਿਆਰਾਂ ਵਜੇ ਦਾ ਹਾਦਸਾ ਜੀ ਇਹ।
ਤੇ ਜਿਹੜੇ ਮ੍ਰਿਤਕ ਨੇ, ਉਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ ਕੁਛ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਅਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ KHANNA ਸਿਵਲ ਹਸਪਤਾਲ ਵਿੱਚ ਬਹੱਤਰ ਘੰਟੇ ਲਈ ਰੱਖ ਦਿੱਤਾ ਗਿਆ ਹੈ। ਉਪਰਾਲੇ ਜਾਰੀ ਹਨ ਜੀ। S S railway station Khanna ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਅਤੇ ਉੱਥੇ ਮੌਕੇ 'ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼ ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ ਅਤੇ ਉਸਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ।
ਲਾਈਨਾਂ ਤੋਂ ਥੋੜ੍ਹੀ ਦੂਰੀ ਤੇ ਡੈੱਡ ਬੋਡੀ ਦੀ ਸਾਈਡ ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ ਦੋ ਕੁ ਸਾਲ ਦੀ ਉਮਰ ਹੈ। ਤੇ ਅਸੀਂ ਸਾਰੀ ਉਸ ਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ KHANNA ਸਿਵਲ ਹਸਪਤਾਲ ਵਿੱਚ ਬਹੱਤਰ ਘੰਟੇ ਲਈ ਰੱਖ ਦਿੱਤਾ ਗਿਆ ਹੈ। ਮਾਮਲਾ ਇਹ ਹੈ ਜੀ, ਸਾਨੂੰ ਇੱਕ ਐਸ ਐਸ ਰੇਲਵੇ ਸਟੇਸ਼ਨ KHANNA ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਤੇ ਉੱਥੇ ਮੌਕੇ ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼, ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ, ਤੇ ਉਸਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਉਸਦੇ ਸਾਈਡ ਤੇ ਇੱਕ ਲਾਈਨਾਂ ਤੋਂ ਥੋੜ੍ਹੀ ਦੂਰੀ ਤੇ ਡੈੱਡ ਬੋਡੀ ਦੀ ਸਾਈਡ ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ ਦੋ ਕੁ ਸਾਲ ਦੀ ਉਮਰ ਹੈ। ਤੇ ਅਸੀਂ ਸਾਰੀ ਉਸ ਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਸਰ, ਕੁਝ ਪਤਾ ਲੱਗਿਆ ਕਿ ਕਿਹੜੀ ਟ੍ਰੇਨ ਨਾਲ ਇਹ ਹਾਦਸਾ ਵਾਪਰਿਆ?
ਹਾਂਜੀ, ਇਹ ਇਹ ਟ੍ਰੇਨ ਜੀ ਇੱਕ ਛਿਆਲੀ ਇਕਿਆਸੀ ਜਨ ਸੇਵਾ ਐਕਸਪ੍ਰੈਸ ਹੈ ਜੀ, ਤੇ ਉਸ ਦੇ ਨਾਲ ਉਹਦਾ ਹਾਦਸਾ ਹੋਇਆ।
ਅੱਛਾ। ਕਿੰਨੇ ਕੁ ਵਜੇ ਦਾ ਹਾਦਸਾ ਹੈ ਅੰਦਾ- ਅ- ਅੰਦਾਜ਼ਾ?
ਕਰੀਬ ਸਾਢੇ ਕੁ ਦਸ ਗਿਆਰਾਂ ਵਜੇ ਦਾ ਹਾਦਸਾ ਜੀ ਇਹ।
ਤੇ ਜਿਹੜੇ ਮ੍ਰਿਤਕ ਨੇ, ਉਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ ਕੁਛ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ KHANNA ਸਿਵਲ ਹਸਪਤਾਲ ਵਿੱਚ ਬਹੱਤਰ ਘੰਟੇ ਲਈ ਰੱਖ ਦਿੱਤਾ ਗਿਆ ਹੈ। ਉਪਰਾਲੇ ਜਾਰੀ ਹਨ ਜੀ।